ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਕੱਲ ਰਾਤ ਤੋਂ ਹੀ ਕੁਝ ਅਜਿਹੀਆਂ ਗੱਲਾਂ ਸੁਣਨ ਤੇ ਦੇਖਣ ਨੂੰ ਮਿਲ ਰਹੀਆਂ ਸੀ, ਲੱਗ ਰਿਹਾ ਸੀ ਕਿ ਕੁਝ ਨਾ ਕੁਝ ਗੜਬੜ ਹੈ, ਕਿਤੇ ਨਾ ਕਿਤੇ ਕੋਈ ਗੜਬੜ ਹੋ ਰਹੀ ਹੈ, ਪਰ ਕਿਸੇ ਤਰ੍ਹਾਂ ਦੀ ਕੋਈ ਅਧਿਕਾਰਕ ਪੁਸ਼ਟੀ ਨਾ ਹੋਣ ਕਰਕੇ ਅਸੀਂ ਕੋਈ ਵੀ ਖਬਰ ਤੁਹਾਡੇ ਤੱਕ ਪਹੁੰਚਾਉਣ ਤੋਂ ਗੁਰੇਜ਼ ਕੀਤਾ ਕਿ ਜਦ ਤੱਕ ਅਧਿਕਾਰਕ ਪੁਸ਼ਟੀ ਨਹੀਂ ਆ ਜਾਂਦੀ, ਅਸੀਂ ਤੁਹਾਡੇ ਤੱਕ ਕੋਈ ਖਬਰ ਅਜਿਹੀ ਨਹੀਂ ਪਹੁੰਚਾਣੀ ਜਿਸ ਦੇ ਨਾਲ ਕੋਈ ਡਰ, ਕੋਈ ਸਹਿਮ, ਕੋਈ ਪੈਨਿਕ ਦਾ ਮਾਹੌਲ ਬਣ ਜੇ। ਪਰ ਹੁਣ ਅਧਿਕਾਰਕ ਤੌਰ ਤੇ ਪੁਸ਼ਟੀ ਹੋਈ ਹੈ, ਪਾਕਿਸਤਾਨ ਨੇ ਪੰਜਾਬ ਦੇ 7 ਥਾਵਾਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਿਜ਼ਾਈਲ ਦੇ ਨਾਲ ਪੰਜਾਬ ਦੀਆਂ 7 ਥਾਵਾਂ ਨੂੰ ਭੇਦਣ ਦੀ ਕੋਸ਼ਿਸ਼ ਕੀਤੀ ਹੈ। ਤਮਾਮ ਜਾਣਕਾਰੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਹੋਮ ਮਿਨਿਸਟਰੀ ਵੱਲੋਂ ਹੁਣੇ-ਹੁਣੇ ਇਸ ਗੱਲ ਦੀ ਪੁਸ਼ਟੀ ਅਧਿਕਾਰਕ ਤੌਰ ਤੇ ਕੀਤੀ ਗਈ ਹੈ ਕਿ ਪਾਕਿਸਤਾਨ ਨੇ ਕੱਲ ਰਾਤ ਨੂੰ ਇਹ ਕੋਸ਼ਿਸ਼ ਕੀਤੀ ਹੈ ਪੰਜਾਬ ਸਣੇ ਹੋਰ ਥਾਵਾਂ ਤੇ, ਭਾਰਤ ਦੀਆਂ ਹੋਰ ਥਾਵਾਂ ਤੇ ਮਿਜ਼ਾਈਲ ਤੇ ਡਰੋਨ ਰਾਹੀਂ ਹਮਲਾ ਕਰਨ ਦੀ, ਔਰ ਉਹਨਾਂ ਦੀ ਇਹ ਨਾਪਾਕ ਕੋਸ਼ਿਸ਼ ਹੈ ਜਿਹੜੀ ਫੌਜ ਵੱਲੋਂ ਧਰਾਸ਼ਾਈ ਕਰ ਦਿੱਤੀ ਗਈ ਹੈ, ਕਿਉਂਕਿ anti drone system, anti missile system ਦੇ ਨਾਲ ਹਵਾ ਦੇ ਵਿੱਚ ਹੀ ਉਹਨਾਂ ਦੀਆਂ ਮਿਜ਼ਾਈਲ ਤੇ ਡਰੋਨ ਨੇ ਜਿਹੜੇ ਮਾਰ ਗਿਰਾਏ ਗਏ ਨੇ। ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸਾਨੂੰ ਇਹ ਸੁਣਨ ਦੀਆਂ ਖਬਰਾਂ ਮਿਲ ਰਹੀਆਂ ਸੀਗੀਆਂ, ਖਾਸ ਤੌਰ ਤੇ ਪੇਂਡੂ ਖੇਤਰਾਂ ਦੇ ਵਿੱਚ, ਕਿ ਮਿਜ਼ਾਈਲ ਦੇ ਕੋਈ ਟੁਕੜੇ ਮਿਲ ਰਹੇ ਨੇ। ਹੋਰ ਤਾਂ ਹੋਰ ਪੂਰੀ 6 ਫੁੱਟ ਦੀ ਇੱਕ ਮਿਜ਼ਾਈਲ ਮਿਲ ਰਹੀ ਹੈ, ਛੋਟੇ-ਛੋਟੇ ਟੁਕੜੇ ਮਿਲ ਰਹੇ ਨੇ। ਉਦੋਂ ਅਸੀਂ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਾਂ police ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਸੀ ਤਾਂ ਉਹ ਕਹਿੰਦੇ ਸੀ ਕਿ ਕਿਸੇ ਤਰ੍ਹਾਂ ਦੀ ਅਧਿਕਾਰਕ ਪੁਸ਼ਟੀ ਅਸੀਂ ਨਹੀਂ ਕਰ ਸਕਦੇ, ਇਸ ਕਰਕੇ ਕਿਰਪਾ ਕਰਕੇ ਕੋਈ ਵੀ ਖਬਰ ਤੁਸੀਂ ਨਾ ਚਲਾਣਾ। ਅਸੀਂ ਵੀ ਚੁੱਪ ਕਰਕੇ ਬੈਠੇ ਰਹੇ ਕਿ ਜਦ ਤੱਕ ਕੋਈ ਅਧਿਕਾਰਕ ਪੁਸ਼ਟੀ ਨਹੀਂ ਹੁੰਦੀ, ਆਪਾਂ ਇਹ ਖਬਰ ਨਹੀਂ ਚਲਾਵਾਂਗੇ। ਪਰ ਹੁਣ ਇਹ ਅਧਿਕਾਰਕ ਪੁਸ਼ਟੀ ਹੋਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੀਆਂ ਮਿਜ਼ਾਈਲਸ ਨੇ ਜਿਹੜੀਆਂ ਪੰਜਾਬ ਦੀ ਧਰਤੀ ਤੇ ਮਿਲ ਰਹੀਆਂ ਨੇ। ਤਮਾਮ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪਾਕਿਸਤਾਨ ਨੇ ਭਾਰਤ ਤੇ ਹਮਲਾ ਕਰਨ ਦੀ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਹੈ, ਪਰ ਪਾਕਿਸਤਾਨ ਵੱਲੋਂ ਕੀਤੇ ਗਏ ਹਮਲੇ ਦਾ ਭਾਰਤ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਕਿਸ ਤਰ੍ਹਾਂ ਮੂੰਹ ਤੋੜਵਾਂ ਜਵਾਬ ਦਿੱਤਾ? ਰੱਖਿਆ ਮੰਤਰਾਲੇ ਵੱਲੋਂ ਇਹ ਅਧਿਕਾਰਕ ਤੌਰ ਤੇ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਪਾਕਿਸਤਾਨ ਵੱਲੋਂ ਭਾਰਤੀ ਫੌਜ ਦੇ ਕਈ ਟਿਕਾਣਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੱਲ ਰਾਤ ਕੀਤੀ ਗਈ ਹੈ। ਭਾਰਤੀ ਸੈਨਾ ਨੇ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਤਬਾਹ ਕੀਤਾ ਜਿਹੜਾ ਲਾਹੌਰ ਦੇ ਵਿੱਚ ਸੀਗਾ, ਉਸ ਨੂੰ ਭਾਰਤੀ ਫੌਜ ਨੇ ਵੀ ਤਬਾਹ ਕਰਕੇ ਦਿੱਤਾ। ਪਾਕਿਸਤਾਨ ਵੱਲੋਂ 7 ਤੋਂ 8 ਮਈ ਦੀ ਰਾਤ ਨੂੰ ਡਰੋਨ ਤੇ ਮਿਜ਼ਾਈਲ ਹਮਲਿਆਂ ਦਾ ਇਹ ਜਵਾਬ ਦਿੱਤਾ ਗਿਆ। 7 ਤੇ 8 ਮਈ ਦੀ ਰਾਤ ਨੂੰ ਮਿਜ਼ਾਈਲ ਤੇ ਡਰੋਨ ਨਾਲ ਹਮਲੇ ਕੀਤੇ ਗਏ ਸੀ। ਪੰਜਾਬ ਦੇ ਕਈ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਹੜੇ-ਕਿਹੜੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ? ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ ਤੇ ਹਮਲੇ ਦੀ ਕੋਸ਼ਿਸ਼ ਨਾਕਾਮ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਲੰਧਰ, ਆਦਮਪੁਰ, ਬਠਿੰਡਾ ਵੀ ਪਾਕਿਸਤਾਨ ਦੇ ਨਿਸ਼ਾਨੇ ਤੇ ਨੇ। ਇਹ ਸਾਰੇ ਸ਼ਹਿਰ ਨੇ ਜਿਹੜੇ ਪਾਕਿਸਤਾਨ ਦੇ ਨਿਸ਼ਾਨੇ ਤੇ ਨੇ। ਪੰਜਾਬ ਦੇ 7 ਫੌਜੀ ਟਿਕਾਣਿਆਂ ਤੇ ਹਮਲੇ ਦੀ ਇਹ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਹਮਲੇ ਨੂੰ ਨਾਕਾਮ ਕਰਕੇ ਰੱਖ ਦਿੱਤਾ। ਲੁਧਿਆਣਾ, ਚੰਡੀਗੜ੍ਹ ਤੇ ਵੀ ਹਮਲੇ ਦੀ ਕੋਸ਼ਿਸ਼ ਹੋਈ ਹੈ। ਇਹ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਾਰੀਆਂ ਥਾਵਾਂ ਤੇ ਮਿਜ਼ਾਈਲ ਤੇ ਡਰੋਨ ਨਾਲ ਹਮਲਾ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਅਵੰਤੀਪੁਰਾ, ਜੰਮੂ, ਸ਼੍ਰੀਨਗਰ, ਨਲ, ਫਲੌਦੀ, ਭੁੱਜ, ਉਤਰਾਈ, ਇਹ ਸਾਰੀਆਂ ਥਾਵਾਂ ਵੀ ਜਿਹੜੀਆਂ ਨੇ ਪਾਕਿਸਤਾਨ ਨੇ ਭੇਦਣ ਦੀ ਕੋਸ਼ਿਸ਼ ਕੀਤੀ, ਪਰ ਹਮਲਿਆਂ ਨੂੰ UAS grid ਅਤੇ ਏਅਰ ਡਿਫੈਂਸ ਸਿਸਟਮ ਰਾਹੀਂ ਨਾਕਾਮ ਕਰ ਦਿੱਤਾ। ਇੰਨਾ ਸਿਸਟਮ ਸਹੀ ਹੈ ਸਾਡੇ ਕੋਲ, ਜਿਸ ਦੇ ਕਰਕੇ ਸਾਰਾ ਕੁਝ ਨਾਕਾਮ ਕਰ ਦਿੱਤਾ। ਪਾਕਿਸਤਾਨੀ ਮਿਜ਼ਾਈਲਾਂ ਦੇ ਟੁਕੜੇ ਕਈ ਥਾਵਾਂ ਤੋਂ ਬਰਾਮਦ ਕੀਤੇ ਗਏ ਨੇ, ਰੱਖਿਆ ਮੰਤਰਾਲੇ ਦਾ ਵੀ ਦਾਅਵਾ ਹੈ ਔਰ ਸਾਡੇ ਤੱਕ ਵੀ ਇਹ ਜਾਣਕਾਰੀ ਮਿਲ ਰਹੀ ਸੀਗੀ ਕਿ ਕਈ ਥਾਵਾਂ ਤੇ ਸਾਨੂੰ ਟੁਕੜੇ ਮਿਲੇ ਨੇ। ਹੁਣ ਤੁਹਾਨੂੰ ਇੰਟਰਸਟਿੰਗ ਚੀਜ਼ ਦੱਸਦੇ ਹਾਂ। ਕੱਲ ਰਾਤ ਨੂੰ ਅੰਮ੍ਰਿਤਸਰ, ਗੁਰਦਾਸਪੁਰ ਕੁਝ ਧਮਾਕੇ ਦੀਆਂ ਖਬਰਾਂ ਆਈਆਂ। ਉਹ ਧਮਾਕੇ ਕਈ ਥਾਵਾਂ ਤੇ ਇਹ ਵੀ ਗੱਲ ਕੀਤੀ ਗਈ ਕਿ ਨਹੀਂ ਜੀ, ਇਹ ਤਾਂ ਮੌਕ ਡਰਿਲ ਹੈ, ਨਹੀਂ ਜੀ, ਇਹ ਤਾਂ ਮੌਕ ਡਰਿਲ ਹੈ। ਪਰ ਹੁਣ ਇਹ ਅਧਿਕਾਰਕ ਤੌਰ ਤੇ ਜਾਣਕਾਰੀ ਮਿਲ ਰਹੀ ਹੈ ਕਿ ਮਿਜ਼ਾਈਲਸ ਦੇ ਨਾਲ ਹਮਲਾ ਕੀਤਾ ਗਿਆ ਸੀਗਾ। ਪੰਜਾਬ ਦੇ 7 ਫੌਜੀ ਟਿਕਾਣੇ ਲੁਧਿਆਣਾ, ਚੰਡੀਗੜ੍ਹ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਆਦਮਪੁਰ, ਬਠਿੰਡਾ, ਇਹ ਸਾਰੀਆਂ ਥਾਵਾਂ ਤੇ ਜਿਹੜੇ ਫੌਜੀ ਟਿਕਾਣੇ ਨੇ ਉਹਨਾਂ ਨੂੰ ਮਿਜ਼ਾਈਲ ਤੇ ਡਰੋਨ ਰਾਹੀਂ ਹਮਲਾ ਕਰਨ ਦੀ ਪਾਕਿਸਤਾਨ ਵੱਲੋਂ ਕੋਸ਼ਿਸ਼ ਕੀਤੀ ਗਈ। ਪਰ ਚੁਕੰਨਾ ਸੀ ਭਾਰਤ, ਭਾਰਤੀ ਫੌਜ ਚੁਕੰਨੀ ਸੀ, ਉਹਨਾਂ ਨੂੰ ਪਤਾ ਸੀਗਾ ਕਿ ਅਜਿਹਾ ਕੁਝ ਹੋ ਸਕਦਾ। ਜੋ anti drone system, anti missile system ਪਹਿਲਾਂ ਹੀ ਲਗਾਇਆ ਗਿਆ ਸੀਗਾ, ਉਸ ਦੇ ਨਾਲ ਇਹਨਾਂ ਨੂੰ ਭੇਦ ਕਰ ਦਿੱਤਾ ਗਿਆ। ਮਨਿੰਦਰ ਮੋਂਗਾ ਮੇਰੇ ਨਾਲ ਜੁੜੇ ਹੋਏ ਨੇ ਸਿੱਧਾ ਲਾਈਵ, ਜਿੱਥੋਂ ਉਹ ਮਿਜ਼ਾਈਲ ਵੀ ਮਿਲੀ ਹੈ, ਉਹਦੀਆਂ ਕੁਝ ਤਸਵੀਰਾਂ ਵੀ ਨੇ। ਸਿੱਧਾ ਮਨਿੰਦਰ ਮੋਂਗਾ ਕੋਲ ਚੱਲਦੇ ਹਾਂ। ਮਨਿੰਦਰ, ਕਿਉਂਕਿ ਖਬਰ ਤਾਂ ਤੁਸੀਂ ਮੈਨੂੰ ਕੱਲ ਰਾਤ ਹੀ ਦੱਸਤੀ ਸੀ ਕਿ ਭਾਜੀ ਆਵਾਜ਼ ਸੁਣਨ ਨੂੰ ਮਿਲੀ ਹੈ ਤੇ ਕੁਝ ਮਿਜ਼ਾਈਲਸ ਦੇ ਟੁਕੜੇ ਤੇ ਮਿਜ਼ਾਈਲ ਵੀ ਦੇਖਣ ਨੂੰ ਮਿਲੀ ਹੈ, ਪਰ ਅਸੀਂ ਕਿਉਂਕਿ ਜ਼ਿੰਮੇਵਾਰ ਮੀਡੀਆ ਹੋਣ ਦੇ ਨਾਤੇ ਇਹ ਖਬਰ ਨਹੀਂ ਨਸ਼ਰ ਕੀਤੀ ਸੀ। ਹੁਣ ਤੁਹਾਡੇ ਕੋਲ ਅਧਿਕਾਰਕ ਤੌਰ ਤੇ ਪੁਸ਼ਟੀ ਹੋ ਚੁੱਕੀ ਹੈ, ਗ੍ਰਹਿ ਵਿਭਾਗ ਵੱਲੋਂ ਪੁਸ਼ਟੀ ਹੋ ਚੁੱਕੀ ਹੈ, ਹੁਣ ਕੀ ਜਾਣਕਾਰੀ ਹੈ?
ਆ ਦੇਖੋ ਹਰਪ੍ਰੀਤ, 1:30 ਵਜੇ ਦੇ ਕਰੀਬ ਰਾਤ ਨੂੰ ਜ਼ਬਰਦਸਤ ਧਮਾਕੇ ਹੋਏ, ਤਿੰਨ ਚਾਰ ਧਮਾਕੇ ਹੋਏ, ਸਾਰਾ ਸ਼ਹਿਰ ਦਹਿਲ ਉੱਠਿਆ।
ਜੀ।
ਲੋਕ ਆਪਣੇ ਚੋਂ ਬਿਸਤਰਿਆਂ 'ਚੋਂ ਉੱਠ ਕੇ ਘਰਾਂ ਤੋਂ ਬਾਹਰ ਭੱਜੇ। ਹਰ ਕੋਈ ਇੱਕ ਦੂਸਰੇ ਨੂੰ ਪੁੱਛਦਾ ਨਜ਼ਰ ਆਇਆ, ਖੌਫਜ਼ਦਾ ਨਜ਼ਰ ਆਇਆ ਕਿ ਸ਼ਾਇਦ ਪਾਕਿਸਤਾਨ ਵੱਲੋਂ ਹਮਲਾ ਕਰ ਦਿੱਤਾ ਗਿਆ। ਉਸ ਤੋਂ ਬਾਅਦ 2 ਘੰਟੇ ਲਈ ਬਲੈਕਆਊਟ ਕਰ ਦਿੱਤਾ ਗਿਆ ਔਰ ਬਾਅਦ 'ਚ ਇਹ ਮੈਸੇਜ ਦਿੱਤਾ ਗਿਆ ਕਿ ਇਹ ਇੱਕ ਮੌਕ ਡਰਿਲ ਦਾ ਹਿੱਸਾ ਸੀ, ਤਾਂ ਜੋ ਲੋਕ ਖੌਫਜ਼ਦਾ ਨਾ ਹੋਣ।
ਹੂੰ ਹੂੰ ਹੂੰ
ਲੋਕਾਂ ਨੂੰ ਰਿਲੈਕਸ ਕਰਨ ਦੇ ਲਈ ਇੱਕ ਲੋਕ ਸੰਪਰਕ ਵਿਭਾਗ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ, ਮੀਡੀਆ ਤੱਕ ਪਹੁੰਚਾਇਆ ਗਿਆ ਕਿ ਜਿਹੜਾ 2 ਘੰਟੇ ਦਾ ਬਲੈਕਆਊਟ ਹੋਇਆ, ਇਹ ਇੱਕ ਮੌਕ ਡਰਿਲ ਦਾ ਹਿੱਸਾ ਸੀ।
ਜੀ। ਹੂੰ ਹੂੰ ਜੀ
ਪਰ ਦਿਨ ਨਿਕਲਦਿਆਂ ਸਾਨੂੰ ਜੇਠੂਵਾਲ, ਪੰਧੇਰ ਕਲਾਂ ਤੇ Makhanwindi, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ, ਇਹਨਾਂ ਪਿੰਡਾਂ ਤੋਂ ਫੋਨ ਆਣੇ ਸ਼ੁਰੂ ਹੋਏ, ਤਸਵੀਰਾਂ ਮਿਲੀਆਂ, ਵੀਡੀਓਜ਼ ਆਈਆਂ ਕਿ ਕਿਸ ਤਰ੍ਹਾਂ ਦੇ ਨਾਲ ਮਿਜ਼ਾਈਲਾਂ ਦੇ ਹਿੱਸੇ ਮਿਲੇ, ਪੁਰਜੇ ਮਿਲੇ, ਟੁਕੜੇ ਮਿਲੇ ਹੈ।
ਜੀ ਹੂੰ ਹਾਂ ਜੀ।
ਪਰ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ ਸਾਡੀ ਸਮਾਜ ਦੇ ਪ੍ਰਤੀ ਇੱਕ ਵੱਡੀ ਜ਼ਿੰਮੇਵਾਰੀ ਹੈ, ਅਸੀਂ ਨਹੀਂ ਚਾਹੁੰਦੇ ਸੀ ਕਿ ਅਜਿਹੀਆਂ ਖਬਰਾਂ ਚਲਾ ਕੇ ਅਸੀਂ ਲੋਕਾਂ ਨੂੰ ਖੌਫਜ਼ਦਾ ਕਰੀਏ, ਪੈਨਿਕ ਕਰੀਏ, ਲੋਕਾਂ 'ਚ ਦਹਿਸ਼ਤ ਫੈਲਾਈਏ।
ਹੂੰ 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 ਹੂੰ
ਪਰ ਜਿੰਨੀ ਦੇਰ ਤੱਕ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੋਈ, ਤਾਂ ਹੁਣ ਜਦੋਂ ਗ੍ਰਹਿ ਮੰਤਰਾਲਾ ਪੁਸ਼ਟੀ ਕਰ ਚੁੱਕਿਆ ਹੈ ਕਿ ਪਾਕਿਸਤਾਨ ਵੱਲੋਂ ਕਾਇਰਤਾ ਦਾ ਸਬੂਤ ਦਿੰਦਿਆਂ ਮੁੜ ਤੋਂ ਅਨੇਕਾਂ ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ। ਹੂੰ
ਪੰਜਾਬ ਦੇ ਵਿੱਚ 7 ਥਾਵਾਂ ਨੂੰ, ਪਠਾਨਕੋਟ, ਅੰਮ੍ਰਿਤਸਰ, ਆਦਮਪੁਰ, ਜਲੰਧਰ, ਲੁਧਿਆਣਾ, ਬਠਿੰਡਾ, ਵੱਖ-ਵੱਖ ਥਾਵਾਂ ਨੂੰ ਨਿਸ਼ਾਨਾ ਬਣਾ ਕੇ ਮਿਜ਼ਾਈਲਾਂ ਦਾਗੀਆਂ ਗਈਆਂ।
ਹੂੰ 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 ਜੀ ਜੀ
ਪਰ ਸਲੂਟ ਹੈ ਸਾਡੀ ਏਅਰ ਫੋਰਸ ਨੂੰ, ਸਾਡੇ ਏਅਰ ਡਿਫੈਂਸ ਸਿਸਟਮ ਦਾ, ਜਿਨ੍ਹਾਂ ਨੇ ਇਹਨਾਂ ਨੂੰ ਹਵਾ 'ਚ ਹੀ ਨਸ਼ਟ ਕੀਤਾ।
ਹੂੰ
ਪਰ ਹੁਣ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ Makhanwindi ਪਿੰਡ ਦੀ, ਜਿੱਥੇ 3 ਫੁੱਟ ਦੇ ਕਰੀਬ ਦਾ ਇੱਕ ਮਿਜ਼ਾਈਲ ਵਰਗਾ ਬੰਬਨੁਮਾ ਵਸਤੂ ਜਿਹੜੀ ਹੈ ਪਈ ਹੈ, ਜਿਸ ਨੂੰ ਇੱਕ ਟੋਇਆ ਪੱਟ ਕੇ ਆਸੇ-ਪਾਸੇ ਰੇਤ ਦੀਆਂ ਬੋਰੀਆਂ ਰੱਖੀਆਂ ਗਈਆਂ।
ਹੂੰ ਹਾਂ ਜੀ ਜੀ ਹੂੰ
ਪਰ ਸਭ ਤੋਂ ਅਹਿਮ, ਜੋ ਏਅਰ ਫੋਰਸ ਦੀ ਇੱਥੋਂ ਟੀਮ ਪਹੁੰਚੀ ਹੈ, ਉਹਨਾਂ ਵੱਲੋਂ
ਜੀ ਹੂੰ
ਇਸ ਦੀ ਫੋਟੋ ਦੀ ਆਧਾਰ ਤੇ ਇਹਨਾਂ ਨੂੰ ਫੋਟੋ ਜਿਹੜੀ ਹੈ ਹਰ ਅਥਾਰਟੀਜ਼ ਨੂੰ ਭੇਜੀ ਗਈ, ਜਾਂਚ ਅਧਿਕਾਰੀਆਂ ਨੂੰ ਭੇਜੀ ਗਈ, ਜਿੱਥੋਂ ਇਹ ਜਵਾਬ ਆਇਆ ਕਿ ਇਹ ਬੇਹੱਦ ਖਤਰਨਾਕ ਮਿਜ਼ਾਈਲ ਹੈ, 1.5 ਕਿਲੋਮੀਟਰ ਦਾ ਦਾਇਰਾ।
ਜੀ ਜੀ,
ਕੀ ਤੁਹਾਨੂੰ ਜਾਣਕਾਰੀ ਦਿੱਤੀ ਗਈ ਹੈ?
ਸਰ, ਮੈਨੂੰ ਸਿਰਫ ਉਹਨਾਂ ਨੇ ਕਿਹਾ ਪਬਲਿਕ ਸੇਫਟੀ ਵਾਸਤੇ, ਬਸ ਪਬਲਿਕ ਸੇਫਟੀ ਵਾਸਤੇ।
1.5 ਕਿਲੋਮੀਟਰ ਸੀ, ਤੁਸੀਂ ਦੱਸਿਆ 1.5 ਕਿਲੋਮੀਟਰ ਦਾ ਦਾਇਰਾ ਦਾ ਖਾਲੀ ਕਰਨ ਦੇ ਲਈ, 1.5 ਕਿਲੋਮੀਟਰ ਦਾ ਦਾਇਰਾ ਖਾਲੀ ਕਰਨ ਦੇ ਲਈ ਕਿਹਾ ਗਿਆ, ਮਤਲਬ ਕਿ ਇਸ ਮਿਜ਼ਾਈਲ ਦੀ ਮਾਰ 1.5
ਹਾਂ, 1.5 ਕਿਲੋਮੀਟਰ ਖਾਲੀ ਕਰਨਾ।
ਓ ਹੋ ਹੋ,
ਕਿਲੋਮੀਟਰ ਦੇ ਰੇਡੀਅਸ ਹੈ, 1.5 ਕਿਲੋਮੀਟਰ ਦਾ ਚਾਰੇ ਪਾਸੇ ਦਾਇਰਾ ਜਿਹੜਾ ਇਹ ਉੱਥੇ ਤੱਕ ਮਾਰ ਕਰ ਸਕਦੀ ਸੀ।
ਬਿਲਕੁਲ ਠੀਕ। ਹੂੰ ਹੂੰ
ਤਾਂ ਹੁਣ ਏਅਰ ਫੋਰਸ ਦੀ ਟੀਮ ਇੱਥੇ ਮੌਜੂਦ ਹੈ, ਪੂਰੀ ਤਿਆਰੀ ਕਰ ਲਈ ਗਈ ਹੈ, ਕਿਉਂਕਿ ਹੁਣ ਪਹਿਲਾਂ ਇਸ ਦੀਆਂ ਫੋਟੋਆਂ ਵੀਡੀਓ ਹਰ ਅਥਾਰਟੀਜ਼ ਨੂੰ ਭੇਜੀਆਂ ਗਈਆਂ, ਸੰਬੰਧਿਤ ਮਹਿਕਮੇ ਨੂੰ ਭੇਜੀਆਂ ਗਈਆਂ।
ਹੂੰ ਜੀ,
ਤਾਂ ਜੋ ਬੰਬ ਸਕੁਐਡ ਇੱਥੇ ਪਹੁੰਚੀ ਹੈ, ਡਿਫਿਊਜ਼ਿੰਗ ਟੀਮ ਇੱਥੇ ਪਹੁੰਚੀ ਹੈ, ਹੁਣ ਉਸ ਦੇ ਆਧਾਰ ਤੇ ਉਹਨਾਂ ਵੱਲੋਂ police ਨੂੰ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈ ਕਿ ਜਿੰਨੇ ਲੋਕ, ਜਿੰਨਾ ਮੀਡੀਆ ਇੱਥੇ ਖੜਾ ਹੈ, ਇਹਨਾਂ ਨੂੰ ਚਾਰੇ ਪਾਸੇ 1.5-1.5 ਕਿਲੋਮੀਟਰ ਦੀ ਦੂਰੀ ਤੱਕ ਪਿੱਛੇ ਕਰ ਦਿੱਤਾ ਜਾਵੇ, ਕਿਉਂਕਿ ਇਸ ਨੂੰ ਜਦੋਂ ਡਿਫਿਊਜ਼ ਕੀਤਾ ਜਾਣਾ ਹੈ, ਬੇਹੱਦ ਜ਼ਬਰਦਸਤ ਧਮਾਕਾ ਹੋਣਾ ਹੈ ਔਰ ਕਿਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਸ ਗੱਲ ਦੇ ਮੱਦੇਨਜ਼ਰ ਚੌਕਸੀ ਵਰਤਦਿਆਂ ਲੋਕਾਂ ਨੂੰ 1.5 ਕਿਲੋਮੀਟਰ ਪਿੱਛੇ ਹੋਣ ਦੀ ਹਦਾਇਤ ਦਿੱਤੀ ਗਈ।
ਹੂੰ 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 ਹੂੰ
ਤਾਂ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੱਡਾ ਖਤਰਨਾਕ ਇਰਾਦੇ ਸਨ ਪਾਕਿਸਤਾਨ ਦੇ।
ਬਿਲਕੁਲ ਠੀਕ ਹੈ। ਲਾਈਵ ਤਸਵੀਰ ਦੇਖ ਰਹੇ ਹੋ, ਲਾਈਵ ਤਸਵੀਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀਆਂ ਮਿਜ਼ਾਈਲ ਮਿਲੀਆਂ ਨੇ, ਕੁਝ ਤਾਂ ਨਹੀਂ ਚੱਲੀਆਂ ਤੇ ਕੁਝ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤੀਆਂ ਗਈਆਂ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਨਿੰਦਰ ਮੋਂਗਾ ਦੇ ਕੈਮਰੇ ਤੋਂ, ਜਿੱਥੇ ਇਸ ਮਿਜ਼ਾਈਲ ਨੂੰ ਡਿਫਿਊਜ਼ ਕਰਨ ਦੇ ਲਈ ਡਿਪਾਰਟਮੈਂਟ ਆਇਆ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਚਾਰੇ ਪਾਸੇ ਉਹ ਕੱਟੇ ਵੀ ਲਗਾ ਦਿੱਤੇ ਗਏ ਨੇ ਸੀਮੈਂਟ ਜਾਂ ਮਿੱਟੀ ਦੇ ਭਰ ਕੇ, ਤਾਂ ਜੋ ਜੇ ਧਮਾਕਾ ਹੁੰਦਾ ਤਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। 1.5 ਕਿਲੋਮੀਟਰ ਦੀ ਮਾਰ ਕਰਦੀ ਇਹ ਮਿਜ਼ਾਈਲ ਸੀਗੀ। ਜੇ ਖੁਦਾ ਨਾ ਖਾਸਤਾ ਮਿਜ਼ਾਈਲ ਫਟ ਜਾਂਦੀ ਤਾਂ ਘੱਟੋ ਘੱਟ 1.5 ਕਿਲੋਮੀਟਰ ਤੱਕ ਇਸ ਦੀ ਮਾਰ ਪੈਂਦੀ ਹੈ। ਸੋ ਇਸੇ ਲਈ ਅਸੀਂ ਕਹਿੰਦੇ ਹਾਂ ਕਿ ਤੁਹਾਡਾ ਚੁਕੰਨਾ ਰਹਿਣਾ ਬੜਾ ਜ਼ਰੂਰੀ ਹੈ। ਕੁਝ ਲੋਕ ਇਸ ਨੂੰ ਹਾਸੇ ਮਖੌਲ ਤੇ ਮਜ਼ਾਕ ਦੇ ਵਿੱਚ ਲੈ ਜਾਂਦੇ ਨੇ ਕਿ ਨਹੀਂ ਨਹੀਂ ਕੁਝ ਨਹੀਂ ਹੋਣਾ, ਕੁਝ ਨਹੀਂ ਹੋ ਰਿਹਾ, ਪਰ ਆਹ ਜ਼ਿੰਦਾ ਜਾਗਦੇ ਸਬੂਤ ਨੇ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਰੱਖ ਰਹੇ ਹਾਂ, ਜਿਸ ਦੇ ਵਿੱਚ ਇਹ ਤੁਹਾਨੂੰ ਪਤਾ ਲੱਗ ਰਿਹਾ ਕਿ ਮਸਲਾ ਕਿੰਨਾ ਗੰਭੀਰ ਬਣਦਾ ਜਾ ਰਿਹਾ। ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਹਨਾਂ ਹਮਲਿਆਂ ਨੂੰ USA grid ਅਤੇ ਏਅਰ ਡਿਫੈਂਸ ਸਿਸਟਮ ਰਾਹੀਂ ਨਾਕਾਮ ਕੀਤਾ ਗਿਆ, ਕਿਉਂਕਿ ਹਵਾ ਦੇ ਵਿੱਚ ਹੀ ਪਾਕਿਸਤਾਨੀ ਮਿਜ਼ਾਈਲਾਂ ਦੇ ਟੁਕੜੇ ਕਈ ਥਾਵਾਂ ਤੇ ਮਿਲੇ ਨੇ ਨਾ, ਇਹਦਾ ਮਤਲਬ ਇਹ ਹੈ ਕਿ ਇਹਨੂੰ ਹਵਾ ਦੇ ਵਿੱਚ ਹੀ ਮਾਰ ਦਿੱਤਾ ਗਿਆ, ਇਹ ਧਰਤੀ ਨਾਲ ਟਕਰਾਉਣ ਤੋਂ ਪਹਿਲਾਂ ਹੀ ਨਸ਼ਟ ਕਰ ਦਿੱਤੀਆਂ ਗਈਆਂ। ਜੇ ਧਰਤੀ ਤੇ ਟਕਰਾਉਂਦੀਆਂ ਤਾਂ ਨੁਕਸਾਨ ਬਹੁਤ ਵੱਡਾ ਕਰ ਸਕਦੀਆਂ ਸੀ। ਹਾਲਾਂਕਿ ਜੋ ਪਾਕਿਸਤਾਨ ਦਾ ਦਾਅਵਾ ਹੈ ਜਾਂ ਫਿਰ ਜੋ ਗ੍ਰਹਿ ਵਿਭਾਗ ਦਾ ਦਾਅਵਾ, ਉਹਨਾਂ ਦਾ ਇਹ ਹੈ ਕਿ ਫੌਜੀ ਟਿਕਾਣੇ ਨਿਸ਼ਾਨੇ ਤੇ ਸੀਗੇ ਪਾਕਿਸਤਾਨ ਦੇ, ਜਿਨ੍ਹਾਂ ਦੇ ਵਿੱਚੋਂ 7 ਫੌਜੀ ਟਿਕਾਣੇ ਨੇ ਜਿਹੜੇ ਉਹ ਪੰਜਾਬ ਵੀ ਨੇ। ਗੁਰੂ ਘਰ ਵੀ ਸਾਨੂੰ ਨਜ਼ਰ ਆ ਰਿਹਾ। ਮਨਿੰਦਰ ਮੋਂਗਾ, ਇਹ ਇੱਕ ਦੱਸਿਓ ਕਿ ਕਿੰਨਾ ਕੁ ਰਿਹਾਇਸ਼ੀ ਇਲਾਕਾ ਹੈ, ਕਿਉਂਕਿ ਜੋ ਦਾਅਵਾ ਗ੍ਰਹਿ ਵਿਭਾਗ ਵੱਲੋਂ ਕੀਤਾ ਜਾ ਰਿਹਾ ਉਹ ਤਾਂ ਇਹ ਕਹਿ ਰਹੇ ਨੇ ਕਿ ਫੌਜੀ ਟਿਕਾਣੇ ਸੀਗੇ ਨਿਸ਼ਾਨੇ ਤੇ। ਇਹ ਮਿਜ਼ਾਈਲ ਫੌਜੀ ਟਿਕਾਣੇ ਤੋਂ ਕਿੰਨੀ ਕੁ ਦੂਰ ਗਿਰੀ ਹੈ ਜਾਂ ਮਿਲੀ ਹੈ?
ਆ ਦੇਖੋ ਅਰਪਿਤ, ਜਦੋਂ ਹਵਾ ਦੇ ਵਿੱਚ ਏਅਰ ਡਿਫੈਂਸ ਸਿਸਟਮ ਦੇ ਨਾਲ ਇਹਨਾਂ ਨੂੰ ਮਾਰ ਕੀਤੀ ਗਈ, ਇਹਨਾਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਜ਼ਾਹਰ ਜਿਹੀ ਗੱਲ ਹੈ ਇਹਨਾਂ ਦੀ ਡਾਇਰੈਕਸ਼ਨ ਵੀ ਬਦਲੀ, ਇਹਨਾਂ ਦੀ ਦੂਰੀ ਵੀ ਬਦਲੀ, ਤਾਂ ਇੱਥੇ ਆ ਕੇ ਇੱਕ ਮਿਜ਼ਾਈਲ ਜਿਹੜੀ ਡਿੱਗੀ ਹੈ।
ਜੀ।
ਤੇ ਜੇਕਰ ਅਸੀਂ ਇਹ ਦੇਖੀਏ ਤਾਂ ਗੁਰਦੁਆਰਾ ਇੱਥੋਂ ਹੱਦ ਅੱਧਾ ਕਿਲੋਮੀਟਰ ਦੂਰ ਹੈ ਔਰ ਪੂਰਾ ਪਿੰਡ ਲਗਭਗ 1,500-2,000 ਦੀ ਵਸੋਂ ਵਾਲਾ ਪਿੰਡ ਜਿਹੜਾ ਹੈ Makhanwindi, ਉਹ ਬਿਲਕੁਲ ਅੱਧਾ ਕਿਲੋਮੀਟਰ ਦੀ ਦੂਰੀ ਤੇ ਮੌਜੂਦ ਹੈ।
ਹੂੰ
ਤਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ 1.5 ਕਿਲੋਮੀਟਰ ਦੀ ਮਾਰ ਵਾਲੀ ਇਹ ਮਿਜ਼ਾਈਲ ਹੈ।
ਜੀ। ਹੂੰ
ਔਰ ਸਿਰਫ ਅੱਧਾ ਕਿਲੋਮੀਟਰ ਦੂਰ ਆ ਕੇ ਡਿੱਗੀ ਹੈ। ਜੇਕਰ ਇਹ ਫਟ ਜਾਂਦੀ, ਜੇਕਰ ਇਹ ਚੱਲ ਜਾਂਦੀ, ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਇਸ ਇਲਾਕੇ ਦਾ ਹੋ ਸਕਦਾ ਸੀ।
ਨੁਕਸਾਨ ਹੋ ਸਕਦਾ ਸੀ।
ਗਨੀਮਤ ਹੈ, ਸਾਡੀ ਖੁਸ਼ਕਿਸਮਤੀ ਹੈ ਕਿ ਸਾਡੀ ਏਅਰ ਫੋਰਸ, ਸਾਡੀ ਸੈਨਾ, ਸਾਡਾ ਏਅਰ ਡਿਫੈਂਸ ਸਿਸਟਮ ਇੰਨਾ ਸਟਰੋਂਗ ਸੀ ਕਿ ਇਹਨਾਂ ਸਾਰੀਆਂ ਮਿਜ਼ਾਈਲਾਂ ਨੂੰ ਚੱਲਣ ਤੋਂ ਰੋਕਿਆ ਗਿਆ, ਹਵਾ 'ਚ ਨਸ਼ਟ ਕੀਤਾ ਗਿਆ। ਨਾ ਸਿਰਫ ਇਹ ਹਮਲਾ ਨਾਕਾਮ ਕੀਤਾ ਗਿਆ, ਬਲਕਿ ਇਸ ਦਾ ਮੂੰਹ ਤੋੜ ਜਵਾਬ ਵੀ ਦਿੱਤਾ ਗਿਆ।
ਬਿਲਕੁਲ। ਹੂੰ ਹੂੰ
ਲਾਹੌਰ 'ਚ ਇੱਕ ਪਾਕਿਸਤਾਨ ਦੇ ਏਅਰ ਡਿਫੈਂਸ ਸਿਸਟਮ ਨੂੰ ਨਸ਼ਟ ਕੀਤਾ ਗਿਆ, ਨਿਊਟਰਲਾਈਜ਼ ਕੀਤਾ ਗਿਆ। ਇਹ ਵੀ ਪ੍ਰੈਸ ਨੋਟ ਦੇ ਰਾਹੀਂ ਜਾਣਕਾਰੀ ਦਿੱਤੀ ਗਈ ਹੈ ਕਿ ਲਾਹੌਰ ਦੇ ਵਿੱਚ ਅੱਜ ਸਵੇਰੇ ਇਸ ਦਾ ਮੂੰਹ ਤੋੜ ਜਵਾਬ ਦਿੰਦਿਆਂ ਤਿੰਨ ਮਿਜ਼ਾਈਲਾਂ ਚਲਾਈਆਂ ਗਈਆਂ ਸੀ, ਜਿਨ੍ਹਾਂ ਵਿੱਚੋਂ ਇੱਕ
ਹੂੰ ਮਨਿੰਦਰ, ਇੱਕ ਹੋਰ ਗੱਲ ਇਹ ਕਿਉਂਕਿ ਚੁਕੰਨਾ ਰਹਿਣਾ ਬੜਾ ਜ਼ਰੂਰੀ ਹੈ ਔਰ ਸਾਡੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਬਤੌਰ ਮੀਡੀਆ ਅਦਾਰਾ ਕਿ ਲੋਕਾਂ ਨੂੰ ਚੁਕੰਨਾ ਰੱਖਿਆ ਜਾਵੇ। ਇਹ ਜਿਹੜੀ ਆਪਾਂ ਤਸਵੀਰ ਦੇਖ ਰਹੇ ਹਾਂ, ਇਹ ਤਸਵੀਰ ਤਾਂ ਇਹ ਦਿਖਾਉਂਦੀ ਹੈ ਕਿ ਭਾਈ ਖਤਰਾ ਹੈ, ਖਤਰਾ ਟਲਿਆ ਨਹੀਂ ਹੈ ਹਾਲੇ, ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਗੁਰਦਾਸਪੁਰ ਦੇ ਵਿੱਚ ਮੁਕੰਮਲ ਤੌਰ ਤੇ ਰਾਤ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਲੈਕਆਊਟ ਦਾ ਐਲਾਨ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਕਰੰਟ ਸਿਚੁਏਸ਼ਨ ਕੀ ਹੈ, ਇਸ ਬਾਰੇ ਪ੍ਰਸ਼ਾਸਨ?
ਜ਼ਾਹਰ ਜਿਹੀ ਗੱਲ ਹੈ ਕਿ ਸੇਮ ਹਮਲਾ ਅੰਮ੍ਰਿਤਸਰ 'ਚ ਤਿੰਨ ਜਗ੍ਹਾ ਤੇ ਹੋਇਆ ਹੈ, ਤਾਂ ਅੰਮ੍ਰਿਤਸਰ 'ਚ ਵੀ ਇਹ ਕੀਤਾ ਜਾਣਾ ਸੁਭਾਵਿਕ ਹੈ, ਲਾਜ਼ਮੀ ਹੈ।
ਹੂੰ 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 ਜੀ
ਪਰ ਇਸ ਦੇ ਨਾਲ ਇੱਕ ਅਹਿਮ ਜਾਣਕਾਰੀ ਕਿ ਜਿਸ ਤਰ੍ਹਾਂ ਰਿਟਰੀਟ ਸੈਰਮਨੀ ਬੰਦ ਕੀਤੀ ਗਈ ਸੀ, ਪਰ ਅੱਜ ਬੀਐਸਐਫ ਵੱਲੋਂ ਇੱਕ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੰਜਾਬ ਦੇ ਪਾਕਿਸਤਾਨ ਨਾਲ ਲੱਗਦੇ ਸਾਰੀ ਸਰਹੱਦ ਤੇ ਜੋ ਤਿੰਨ ਬਾਰਡਰ ਨੇ, ਅਟਾਰੀ, ਹੁਸੈਨੀਵਾਲਾ ਤੇ ਖੇਮਕਰਨ, ਇਹਨਾਂ ਤਿੰਨਾਂ ਬਾਰਡਰਾਂ ਤੇ ਹੁਣ ਰਿਟਰੀਟ ਸੈਰਮਨੀ ਮੁਕੰਮਲ ਤੌਰ ਤੇ ਅਗਲੇ ਆਦੇਸ਼ਾਂ ਤੱਕ ਬੰਦ ਕਰ ਦਿੱਤੀ ਗਈ ਹੈ ਔਰ ਲੋਕਾਂ ਦਾ ਦਾਖਲਾ ਵੀ ਅਗਲੇ ਹੁਕਮਾਂ ਤੱਕ ਮੁਕੰਮਲ ਤੌਰ ਤੇ ਬੰਦ ਰਹੂਗਾ।
ਹੂੰ ਜੀ ਹੂੰ ਹੂੰ
ਤੋਂ ਇਹ ਪਾਬੰਦੀ ਅਗਲੇ ਆਦੇਸ਼ਾਂ ਤੱਕ ਜਾਰੀ ਰਹੂਗੀ।
ਹੂੰ
ਨਾ ਹੁਣ ਤੁਸੀਂ ਰਿਟਰੀਟ ਸੈਰਮਨੀ ਦੇਖਣ ਜਾ ਸਕਦੇ ਹੋ, ਨਾ ਉੱਥੇ ਜੋ ਜੋਸ਼ੀਲੀ ਪਰੇਡ ਰੋਜ਼ਾਨਾ ਹੁੰਦੀ ਹੈ ਉਹ ਵੀ ਨਹੀਂ ਹੋਵੇਗੀ। ਸਿਰਫ ਜੋ ਪ੍ਰੋਟੋਕੋਲ ਦੇ ਅਨੁਸਾਰ ਸਵੇਰੇ ਝੰਡਾ ਚੜਾਉਣ ਦੀ ਰਸਮ ਜਾਂ ਉਤਾਰਨ ਦੀ ਰਸਮ ਹੈ ਸ਼ਾਮ ਵੇਲੇ, ਉਹ ਜ਼ਰੂਰ ਪੂਰੀ ਕੀਤੀ ਜਾਊਗੀ, ਪਰ ਆਮ ਲੋਕਾਂ ਦਾ ਦਾਖਲਾ ਵੀ ਬੰਦ ਰਹੂਗਾ ਔਰ ਜੋ ਜੋਸ਼ੀਲੀ ਪਰੇਡ ਹੈ ਉਹ ਵੀ ਬੰਦ ਰਹੂਗੀ। ਸਕੂਲ 3 ਦਿਨਾਂ ਲਈ ਬੰਦ ਨੇ।
ਹੂੰ ਜੀ
ਇਸ ਤੋਂ ਇਲਾਵਾ ਏਅਰਪੋਰਟ 10 ਮਈ ਸ਼ਾਮ 5:30 ਵਜੇ ਤੱਕ ਬੰਦ ਹੈ। ਤੋਂ ਇਹ ਦਿਸ਼ਾ ਨਿਰਦੇਸ਼ ਪਹਿਲਾਂ ਤੋਂ ਹੀ ਜਾਰੀ ਕੀਤੇ ਗਏ ਸੀ, ਪਰ ਬੀਐਸਐਫ ਵੱਲੋਂ ਹੁਣੇ-ਹੁਣੇ ਇਹ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸਾਰੇ ਤਿੰਨਾਂ ਸਰਹੱਦਾਂ ਤੇ, ਤਿੰਨਾਂ ਬਾਰਡਰਾਂ ਤੇ ਜੋ ਰਿਟਰੀਟ ਸੈਰਮਨੀ ਹੈ ਉਹ ਮੁਕੰਮਲ ਰੂਪ ਵਿੱਚ ਬੰਦ ਕਰਨ ਦਾ ਆਦੇਸ਼ ਕਰ ਦਿੱਤਾ ਗਿਆ ਹੈ।
ਜੀ ਹੂੰ ਹਾਂ ਜੀ ਹੂੰ
ਅਗਲੇ ਹੁਕਮਾਂ ਤੱਕ ਅਣਮਿੱਥੇ ਸਮੇਂ ਲਈ ਰਿਟਰੀਟ ਸੈਰਮਨੀ ਬੰਦ ਰਹੇਗੀ।
ਹੂੰ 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 ਅੱਛਾ, ਚਲੋ ਚਲੋ, ਮੇਰਾ ਇੱਕ ਆਖਰੀ ਸਵਾਲ ਹੈ, ਕਿਉਂਕਿ ਹੁਣ ਇਹ ਜਿਹੜੀ ਮਿਜ਼ਾਈਲ ਆਪਾਂ ਦੇਖ ਰਹੇ ਹਾਂ, ਜਿਹੜੀ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਡਿਫਿਊਜ਼ ਕੀਤੀ ਜਾਣੀ ਹੈ ਹਲੇ, ਮਤਲਬ ਹਲੇ ਇਹ ਜ਼ਿੰਦਾ ਮਿਸਾਈਲ ਹੈ, ਕਿਉਂਕਿ ਜੋ ਬਾਕੀ ਥਾਵਾਂ ਤੇ ਮਿਲੀ ਹੈ ਉਹ ਮਿਜ਼ਾਈਲ ਦੇ ਟੁਕੜੇ ਮਿਲੇ ਨੇ ਜਾਂ ਉਹ ਖਰਾਬ ਮਿਜ਼ਾਈਲ ਮਿਲੀ ਹੈ ਜਾਂ ਉਹ ਫਟੀ ਹੋਈ ਮਿਜ਼ਾਈਲ ਮਿਲੀ ਹੈ, ਇਹ ਇੱਕ ਜ਼ਿੰਦਾ ਮਿਜ਼ਾਈਲ ਹੈ।
ਤੋਂ ਇਹ ਅਹਿਮ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕੀਤੀ ਗਈ ਹੈ। ਹਾਲਾਂਕਿ ਜੀ ਬਿਲਕੁਲ, ਇਹ 3 ਫੁੱਟ ਦੇ ਕਰੀਬ ਦਾ ਇਸ ਦਾ ਸਾਈਜ਼ ਦੱਸਿਆ ਜਾ ਰਿਹਾ ਹੈ।
ਹੂੰ
ਅਸੀਂ ਵੀਡੀਓ ਵੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ।
ਹੂੰ
3 ਫੁੱਟ ਦੇ ਕਰੀਬ ਦਾ ਇਸ ਦਾ ਸਾਈਜ਼ ਦੱਸਿਆ ਜਾ ਰਿਹਾ ਔਰ ਬੇਹੱਦ ਸ਼ਕਤੀਸ਼ਾਲੀ ਜੋ ਬਰੂਦ ਨਾਲ ਭਰੀ ਹੋਈ ਇਹ ਮਿਜ਼ਾਈਲ ਹੈ, ਜਿਸ ਦੀ ਮਾਰ 1.5 ਕਿਲੋਮੀਟਰ ਤੱਕ ਹੈ।
ਹੂੰ ਹੂੰ
ਅੰਦਾਜ਼ਾ ਲਗਾ ਸਕਦੇ ਹੋ, 1500 ਮੀਟਰ।
ਹੂੰ
ਕਿੰਨਾ ਦਾਇਰਾ ਇਹ ਕਵਰ ਕਰ ਸਕਦੀ ਸੀ, ਕਿੰਨੇ ਲੰਬੇ ਦਾਇਰੇ ਦੇ ਵਿੱਚ ਇਹ ਮਾਰ ਕਰ ਸਕਦੀ ਸੀ, ਕਿੰਨਾ ਲੋਕਾਂ ਦਾ ਜਾਨ ਮਾਲ ਦਾ ਵੱਡਾ ਨੁਕਸਾਨ ਕਰ ਸਕਦੀ ਸੀ।
ਹੂੰ
ਪਰ ਗਨੀਮਤ ਹੈ ਕਿ ਇਸ ਨੂੰ ਫਟਣ ਤੋਂ ਰੋਕਿਆ ਗਿਆ, ਹਵਾ 'ਚ ਇਸ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ ਹੂੰ
ਤੁਸੀਂ ਦੇਖ ਸਕਦੇ ਹੋ ਅਧਿਕਾਰੀ ਉਸ ਜਗ੍ਹਾ ਤੇ ਪਹੁੰਚ ਰਹੇ ਨੇ ਜਿੱਥੇ ਇਹਨੂੰ ਨਸ਼ਟ ਕੀਤਾ ਜਾਣਾ ਹੈ।
ਹਾਂ, ਇੱਕ ਵਾਰ ਫਿਰ ਦਿਖਾ ਦਿਓ ਜਰਾ, ਘੁਮਾ ਦਿਓ ਕੈਮਰਾ। ਹੂੰ
ਜੀ ਬਿਲਕੁਲ, ਜੋ ਏਅਰ ਫੋਰਸ ਦੇ ਅਧਿਕਾਰੀ ਹੁਣ ਮੌਕੇ ਤੇ ਪਹੁੰਚ ਚੁੱਕੇ ਨੇ, ਉਹਨਾਂ ਦੇ ਹੱਥ ਦੇ ਵਿੱਚ ਇੱਕ ਖਾਸ ਇਕਵਿਪਮੈਂਟ ਪਕੜੇ ਹੋਏ ਨੇ ਜਿਸ ਦੇ ਨਾਲ ਇਸ ਨੂੰ ਨਸ਼ਟ ਕਰਨਾ, ਔਰ ਲਗਾਤਾਰ ਜਿਹੜੀ ਪਲੈਨਿੰਗ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਇਹ ਬੇਹੱਦ ਸ਼ਕਤੀਸ਼ਾਲੀ ਹੈ, ਬੇਹੱਦ ਖਤਰਨਾਕ ਹੈ, ਤਾਂ ਸ਼ਾਇਦ ਅਧਿਕਾਰੀਆਂ ਵੱਲੋਂ ਇੱਕ ਹੋਰ ਟੀਮ ਨੂੰ ਇੱਥੇ ਸੱਦਾ ਦਿੱਤਾ ਗਿਆ ਹੈ, ਹੋਰ ਜ਼ਬਰਦਸਤ ਵੱਡੇ ਇਕਵਿਪਮੈਂਟ ਜਿਹੜੇ ਮੰਗਾਏ ਗਏ ਹੈ ਤਾਂ ਜੋ ਇਸ ਦੇ ਨਾਲ ਕਿਸੇ ਵੀ ਇਲਾਕੇ ਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਹੂੰ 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 ਹੂੰ
1.5 ਕਿਲੋਮੀਟਰ ਤੱਕ ਲੋਕਾਂ ਨੂੰ ਪਿੱਛੇ ਜਾਣ ਦਾ ਆਦੇਸ਼ ਜਾਰੀ ਕੀਤਾ ਗਿਆ ਹੈ।
ਹੂੰ ਹੂੰ
ਤਾਂ ਇਹ ਇੱਕ ਮਿਜ਼ਾਈਲ ਸੀ, ਅਜਿਹੀਆਂ ਤਿੰਨ ਮਿਜ਼ਾਈਲਾਂ ਸਿਰਫ ਅੰਮ੍ਰਿਤਸਰ ਦੇ ਵਿੱਚ, ਜੇਠੂਵਾਲ, ਪੰਧੇਰ ਕਲਾਂ ਤੇ Makhanwindi ਤੋਂ ਤਿੰਨ ਮਿਜ਼ਾਈਲਾਂ ਜਿਹੜੀਆਂ ਏਅਰ ਫੋਰਸ ਦੀ, ਸਾਡੇ ਏਅਰ ਡਿਫੈਂਸ ਸਿਸਟਮ ਦੀ ਚੌਕਸੀ ਦੇ ਚੱਲਦਿਆਂ ਇਹ ਕਾਇਰਾਨਾ ਹਮਲਾ, ਇਹ ਕਾਇਰਤਾ ਭਰਾ ਹਮਲਾ ਹੈ, ਕਿਉਂਕਿ ਜੇਕਰ ਭਾਰਤ ਨੇ ਹਮਲਾ ਕੀਤਾ ਸੀ, ਪਹਿਲਗਾਮ ਦੀ ਘਟਨਾ ਦਾ ਜਵਾਬ ਦਿੱਤਾ ਸੀ, ਤਾਂ ਸਿਰਫ ਤੇ ਸਿਰਫ ਅੱਤਵਾਦੀ ਠਿਕਾਣੇ ਨੂੰ ਨਿਸ਼ਾਨਾ ਬਣਾਇਆ ਸੀ, ਨਾ ਪਾਕਿਸਤਾਨੀ ਸੈਨਾ, ਨਾ ਪਾਕਿਸਤਾਨੀ ਆਵਾਮ।
ਹੂੰ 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 ਹਾਂ, ਉਹ ਅੱਤਵਾਦੀ ਟਿਕਾਣੇ ਸੀ ਨਿਸ਼ਾਨੇ ਤੇ। ਹੂੰ ਹੂੰ ਬਿਲਕੁਲ।
ਪਰ ਹੁਣ ਪਾਕਿਸਤਾਨ ਨੇ ਕਾਇਰਤਾ ਦਾ ਸਬੂਤ ਦਿੱਤਾ ਹੈ, ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ। ਪੁੰਛ ਨੂੰ ਲਗਾਤਾਰ 15 ਘੰਟੇ ਪੁੰਛ ਗੋਲਾਬਾਰੀ ਕੀਤੀ ਗਈ ਹੈ, 25 ਤੋਂ 30 ਵਿਅਕਤੀਆਂ ਨੂੰ ਹਲਾਕ ਕੀਤਾ ਗਿਆ ਹੈ, ਜਾਨੋਂ ਮਾਰਿਆ ਗਿਆ ਹੈ, ਨਿਰਦੋਸ਼ਾਂ ਨੂੰ, ਮਾਸੂਮਾਂ ਨੂੰ।
ਹੂੰ ਜੀ ਜੀ ਹੂੰ ਹੂੰ
ਔਰ ਅੰਮ੍ਰਿਤਸਰ 'ਚ ਜਾਂ ਬਾਕੀ ਥਾਵਾਂ ਤੇ ਵੀ ਅਜਿਹੀ ਹਰਕਤ ਕੀਤੀ ਗਈ ਹੈ, ਪਰ ਭਾਰਤ ਨੇ ਇਸ ਦਾ ਜਵਾਬ ਸਿਰਫ ਤੇ ਸਿਰਫ ਲਾਹੌਰ ਵਿਖੇ ਏਅਰ ਡਿਫੈਂਸ ਸਿਸਟਮ ਨਸ਼ਟ ਕਰਕੇ ਦਿੱਤਾ, ਨਾ ਕਿ ਆਮ ਲੋਕਾਂ ਨੂੰ ਨਿਸ਼ਾਨਾ ਬਣਾ ਕੇ।
ਹੂੰ ਚਲੋ, ਬਿਲਕੁਲ ਠੀਕ। ਮਨਿੰਦਰ, ਤੁਸੀਂ ਨਜ਼ਰ ਵੀ ਬਣਾਏ ਰੱਖਣਾ ਔਰ ਸਾਰੀਆਂ ਜਿਹੜੀ ਵੀ ਆਰਮੀ ਵੱਲੋਂ, ਏਅਰ ਫੋਰਸ ਵੱਲੋਂ ਗਾਈਡਲਾਈਨਸ ਤੁਹਾਨੂੰ ਵੀ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਫੋਲੋ ਜ਼ਰੂਰ ਕਰਨਾ।
ਤੋਂ ਇਹ ਹੁਣ ਚੁਕੰਨੇ ਰਹਿਣ ਦਾ ਸਮਾਂ ਹੈ।
ਜਿੰਨਾ ਦੂਰ ਉਹ ਤੁਹਾਨੂੰ ਵੀ ਕਹਿੰਦੇ ਨੇ, ਤੁਸੀਂ ਵੀ ਦੂਰ ਰਹੋ, ਦੂਰੋਂ ਰਹਿ ਕੇ ਰਿਪੋਰਟਿੰਗ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੇਫ ਰਹੋ ਤੁਸੀਂ ਵੀ, ਬੜਾ ਜ਼ਰੂਰੀ ਹੈ ਸੁਰੱਖਿਅਤ ਰਹਿਣਾ ਤੇ ਲੋਕਾਂ ਨੂੰ ਸੁਰੱਖਿਅਤ ਰੱਖਣਾ, ਪਰ ਲੋਕਾਂ ਨੂੰ ਚੁਕੰਨਾ ਰੱਖਣਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਇਸ ਕਰਕੇ ਪੰਜਾਬ ਦੇ 7 ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ। ਰਾਤ ਜਦੋਂ ਤੁਸੀਂ ਸੋ ਗਏ ਸੀ, ਪਰ ਏਅਰ ਫੋਰਸ ਜਾਗਦੀ ਰਹੀ, ਏਅਰ ਫੋਰਸ ਡਿਫੈਂਸ ਸਿਸਟਮ ਜਾਗਦਾ ਰਿਹਾ ਤਾਂ ਜੋ ਤੁਸੀਂ ਆਰਾਮ ਨਾਲ ਸੁੱਤੇ ਰਹੋ। ਜਿਹੜੇ ਵੀ ਧਮਾਕਿਆਂ ਦੀ ਆਵਾਜ਼ਾਂ ਸੁਣੀਆਂ ਸੀ ਤੁਸੀਂ, ਉਹ ਮੌਕ ਡਰਿਲ ਨਹੀਂ ਸੀ ਰਾਤ ਨੂੰ ਜਿਹੜੀਆਂ ਹੋਈਆਂ, ਉਹ ਮਿਜ਼ਾਈਲ ਅਟੈਕ ਸੀਗਾ ਜਿਹੜਾ ਪਾਕਿਸਤਾਨ ਵੱਲੋਂ ਕੀਤਾ ਗਿਆ, ਪਰ ਹਵਾ ਦੇ ਵਿੱਚ ਹੀ ਉਸ ਅਟੈਕ ਨੂੰ ਖਤਮ ਕੀਤਾ ਗਿਆ। ਜਿਹੜੇ ਸਵੇਰੇ ਉੱਠਦੇ ਸਾਰ ਕੁਝ ਮਿਜ਼ਾਈਲਾਂ ਦੇ ਟੁਕੜੇ, ਕੁਝ ਮਿਜ਼ਾਈਲਾਂ ਮਿਲੀਆਂ, ਉਹ ਪਾਕਿਸਤਾਨ ਵੱਲੋਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਮਾਰੀਆਂ ਗਈਆਂ ਸੀਗੀਆਂ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ, ਅਵੰਤੀਪੁਰਾ, ਜੰਮੂ, ਸ਼੍ਰੀਨਗਰ, ਨਲ, ਫਲੌਦੀ, ਭੁੱਜ, ਉਤਰਾਈ। ਇਹਨਾਂ ਤੋਂ ਇਲਾਵਾ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਜਿਨ੍ਹਾਂ 'ਚ ਲੁਧਿਆਣਾ, ਚੰਡੀਗੜ੍ਹ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਆਦਮਪੁਰ ਤੇ ਬਠਿੰਡਾ ਪਾਕਿਸਤਾਨ ਦੇ ਨਿਸ਼ਾਨੇ ਤੇ ਨੇ, ਨਾਪਾਕ ਇਰਾਦੇ ਨੇ ਪਾਕਿਸਤਾਨ ਦੇ। ਇਸ ਕਰਕੇ ਸੁਚੇਤ ਰਹੋ ਔਰ ਸੇਫ ਰਹੋ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।
ਜਿਹੜਾ ਬਲਾਸਟ ਹੋਏ ਆ ਰਾਤੀ 1:05 ਤੇ ਦੋ ਜਦੋਂ ਬਲਾਸਟ ਹੋਏ ਆ ਤੇ ਸਾਰੀ ਸੰਗਤ ਬਹੁਤ ਜ਼ਿਆਦਾ ਗੂੰਜ ਪਈ ਆ। ਤੇ ਅਸੀਂ 1:35 ਤੇ ਮੈਂ ਇਸ਼ਨਾਨ ਕੀਤਾ ਵਾ, ਕਿਉਂ ਅੰਮ੍ਰਿਤ ਵੇਲਾ ਸੀ। ਤੇ ਜਦੋਂ ਅਸੀਂ ਬਾਹਰ ਨਿਕਲੇ ਆ ਤੇ ਮੁੜ ਕੇ ਫਿਰ ਤੀਜੇ ਦੀ ਆਵਾਜ਼ ਆਈ, ਫਿਰ ਚੌਥੇ ਦੀ, ਫਿਰ ਪੰਜਵੇਂ ਦੀ, ਛੇਵੇਂ ਦੀ, 7 ਬਲਾਸਟ ਹੋਏ ਆ। ਜਦੋਂ ਬਲਾਸਟ ਹੁੰਦਾ ਸੀ ਅਸਮਾਨ ਦੇ ਵਿੱਚੋਂ ਐਂ ਲੱਗਦਾ ਸੀ ਜਿੱਦਾਂ ਅੱਗ ਡਿੱਗਦੀ ਆ, ਚੰਗਿਆੜੇ ਚੰਗਿਆੜੇ ਪੂਰੇ ਨਿਕਲਦੇ ਸੀ। ਤੇ ਮੁੜ ਕੇ ਫਿਰ ਜਦੋਂ ਛੇਵਾਂ ਸੱਤਵਾਂ ਹੋਇਆ ਵਾ, ਫਿਰ ਸੰਗਤ ਸਾਰੀ ਪਿਛਾਂਹ ਹਟ ਗਈ ਆ ਤੇ ਕੋਈ ਪਤਾ ਨਹੀਂ ਗਾ ਇੱਥੇ ਨਾ ਕੋਈ ਡਿੱਗ ਪਵੇ। ਨਹੀਂ, ਬਿਲਕੁਲ ਜਾਨੀ ਨੁਕਸਾਨ ਨਹੀਂ ਹੋਇਆ। ਪਿੰਡ ਤੋਂ ਬਾਹਰ ਡਿੱਗੀਆਂ ਮਝੈਲਾਂ ਜਿਹੜੀਆਂ ਡਿੱਗੀਆਂ ਵਾ। ਜਿਹੜਾ ਬਲਾਸਟ ਹੋਇਆ ਰਾਤੀ 1:05 ਤੇ ਦੋ ਜਦੋਂ ਬਲਾਸਟ ਹੋਏ ਆ ਤੇ ਸਾਰੀ ਸੰਗਤ ਬਹੁਤ ਜ਼ਿਆਦਾ ਗੂੰਜ ਪਈ ਆ। ਤੇ ਅਸੀਂ 1:35 ਤੇ ਮੈਂ ਇਸ਼ਨਾਨ ਕੀਤਾ ਵਾ, ਕਿਉਂ ਅੰਮ੍ਰਿਤ ਵੇਲਾ ਸੀ। ਤੇ ਜਦੋਂ ਅਸੀਂ ਬਾਹਰ ਨਿਕਲੇ ਆ ਤੇ ਮੁੜ ਕੇ ਫਿਰ ਤੀਜੇ ਦੀ ਆਵਾਜ਼ ਆਈ, ਫਿਰ ਚੌਥੇ ਦੀ, ਫਿਰ ਪੰਜਵੇਂ ਦੀ, ਛੇਵੇਂ ਦੀ, ਸੱਤ ਬਲਾਸਟ ਹੋਏ ਆ। ਜਦੋਂ ਬਲਾਸਟ ਹੁੰਦਾ ਸੀ, ਅਸਮਾਨ ਦੇ ਵਿੱਚੋਂ ਐਂ ਲੱਗਦਾ ਸੀ ਜਿੱਦਾਂ ਅੱਗ ਡਿੱਗਦੀ ਆ, ਚੰਗਿਆੜੇ ਚੰਗਿਆੜੇ ਪੂਰੇ ਨਿਕਲਦੇ ਸੀ। ਤੇ ਮੁੜ ਕੇ ਫਿਰ ਜਦੋਂ ਛੇਵਾਂ ਸੱਤਵਾਂ ਹੋਇਆ ਵਾ, ਫਿਰ ਸੰਗਤ ਸਾਰੀ ਪਿਛਾਂਹ ਹਟ ਗਈ ਆ ਤੇ ਕੋਈ ਪਤਾ ਨਹੀਂ ਗਾ ਇੱਥੇ ਨਾ ਕੋਈ ਡਿੱਗ ਪਵੇ।
ਇਹ ਕੋਸ਼ਿਸ਼ ਕੀਤੀ ਹੈ ਪੰਜਾਬ ਸਣੇ ਹੋਰ ਥਾਵਾਂ ਤੇ, ਭਾਰਤ ਦੀਆਂ ਹੋਰ ਥਾਵਾਂ ਤੇ ਮਿਜ਼ਾਈਲ ਤੇ ਡਰੋਨ ਰਾਹੀਂ ਹਮਲਾ ਕਰਨ ਦੀ, ਔਰ ਉਹਨਾਂ ਦੀ ਇਹ ਨਾਪਾਕ ਕੋਸ਼ਿਸ਼ ਹੈ ਜਿਹੜੀ ਫੌਜ ਵੱਲੋਂ ਧਰਾਸ਼ਾਈ ਕਰ ਦਿੱਤੀ ਗਈ ਹੈ, ਕਿਉਂਕਿ anti drone system, anti missile system ਦੇ ਨਾਲ ਹਵਾ ਦੇ ਵਿੱਚ ਹੀ ਉਹਨਾਂ ਦੀਆਂ ਮਿਜ਼ਾਈਲ ਤੇ ਡਰੋਨ ਨੇ ਜਿਹੜੇ ਮਾਰ ਗਿਰਾਏ ਗਏ ਨੇ। ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸਾਨੂੰ ਇਹ ਸੁਣਨ ਦੀਆਂ ਖਬਰਾਂ ਮਿਲ ਰਹੀਆਂ ਸੀਗੀਆਂ, ਖਾਸ ਤੌਰ ਤੇ ਪੇਂਡੂ ਖੇਤਰਾਂ ਦੇ ਵਿੱਚ, ਕਿ ਮਿਜ਼ਾਈਲ ਦੇ ਕੋਈ ਟੁਕੜੇ ਮਿਲ ਰਹੇ ਨੇ। ਹੋਰ ਤਾਂ ਹੋਰ ਪੂਰੀ 6 ਫੁੱਟ ਦੀ ਇੱਕ ਮਿਜ਼ਾਈਲ ਮਿਲ ਰਹੀ ਹੈ, ਛੋਟੇ ਛੋਟੇ ਟੁਕੜੇ ਮਿਲ ਰਹੇ ਨੇ। ਉਦੋਂ ਅਸੀਂ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਾਂ police ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਸੀ ਤਾਂ ਉਹ ਕਹਿੰਦੇ ਸੀ ਕਿ ਕਿਸੇ ਤਰ੍ਹਾਂ ਦੀ ਅਧਿਕਾਰਕ ਪੁਸ਼ਟੀ ਅਸੀਂ ਨਹੀਂ ਕਰ ਸਕਦੇ, ਇਸ ਕਰਕੇ ਕਿਰਪਾ ਕਰਕੇ ਕੋਈ ਵੀ ਖਬਰ ਤੁਸੀਂ ਨਾ ਚਲਾਣਾ। ਅਸੀਂ ਵੀ ਚੁੱਪ ਕਰਕੇ ਬੈਠੇ ਰਹੇ ਕਿ ਜਦ ਤੱਕ ਕੋਈ ਅਧਿਕਾਰਕ ਪੁਸ਼ਟੀ ਨਹੀਂ ਹੁੰਦੀ ਆਪਾਂ ਇਹ ਖਬਰ ਨਹੀਂ ਚਲਾਵਾਂਗੇ। ਪਰ ਹੁਣ ਇਹ ਅਧਿਕਾਰਕ ਪੁਸ਼ਟੀ ਹੋਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੀਆਂ ਮਿਜ਼ਾਈਲਸ ਨੇ ਜਿਹੜੀਆਂ ਪੰਜਾਬ ਦੀ ਧਰਤੀ ਤੇ ਮਿਲ ਰਹੀਆਂ ਨੇ। ਤਮਾਮ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪਾਕਿਸਤਾਨ ਨੇ ਭਾਰਤ ਤੇ ਹਮਲਾ ਕਰਨ ਦੀ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਹੈ, ਪਰ ਪਾਕਿਸਤਾਨ ਵੱਲੋਂ ਕੀਤੇ ਗਏ ਹਮਲੇ ਦਾ ਭਾਰਤ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਕਿਸ ਤਰ੍ਹਾਂ ਮੂੰਹ ਤੋੜਵਾਂ ਜਵਾਬ ਦਿੱਤਾ? ਰੱਖਿਆ ਮੰਤਰਾਲੇ ਵੱਲੋਂ ਇਹ ਅਧਿਕਾਰਕ ਤੌਰ ਤੇ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਕਿਹਾ